ਖਾਲੀ ਅਸਾਮੀਆਂ ਭਰ ਕੇ ਸਿੱਖਿਆ ਦਾ ਮਿਆਰ ਉੱਚਾ ਕਰੇ D T F। D T F ਜੋ ਇੱਕ ਸੰਸਥਾ ਹੈਗੀ ਹੈ, ਜੋ ਟੀਚਰਸ, ਗਵਰਨਮੈਂਟ ਟੀਚਰ ਜਿਹੜੇ ਹੈਗੇ ਨੇ, ਆਲਰੇਡੀ ਡਿਪਾਰਟਮੈਂਟ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਵੱਲੋਂ ਇਹ ਮੰਗ ਜੋ ਹੈ ਸਰਕਾਰ ਦੇ ਸਾਹਮਣੇ ਰੱਖੀ ਗਈ ਹੈਗੀ ਹੈ। ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਸਰਕਾਰ ਤੋਂ ਕਿ ਤੁਰੰਤ ਜਿਹੜੀਆਂ ਅਸਾਮੀਆਂ ਨੇ, ਚਾਹੇ ਉਹ master cadre ਦੀਆਂ ਹੋਣ, ਚਾਹੇ ਉਹ ਐਨ ਟੀ ਟੀ ਦੀਆਂ ਹੋਣ, ਚਾਹੇ E T T ਦੀਆਂ ਹੋਣ, ਚਾਹੇ ਉਹ ਲੈਕਚਰਰ ਦੀਆਂ ਹੋਣ, ਉਹਨਾਂ ਨੂੰ ਤੁਰੰਤ ਜਿਹੜਾ ਹੈਗਾ ਹੈ ਭਰ ਕੇ ਸਿੱਖਿਆ ਦੇ ਵਿੱਚ ਜੋ ਸਿੱਖਿਆ ਦਾ ਮਿਆਰ ਦਿਨੋਂ ਦਿਨ ਡਿੱਗਦਾ ਜਾ ਰਿਹਾ, ਉਸ ਨੂੰ ਸੁਧਾਰਨ ਦੇ ਵਿੱਚ ਉਹ ਆਪਣਾ ਯੋਗਦਾਨ ਪਾਉਣ। ਗੈਰ ਵਿੱਦਿਅਕ ਡਿਊਟੀਆਂ ਤੇ ਜੋ ਤੈਨਾਤ ਕੀਤੇ ਨੇ ਅਧਿਆਪਕ, ਉਹਨਾਂ ਨੂੰ ਜਿਹੜਾ ਹੈਗਾ ਹੈ ਡਿਊਟੀਆਂ ਉੱਪਰ ਵਾਪਸ ਉਹਨਾਂ ਦੇ ਸਕੂਲਾਂ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਪਹਿਲਾਂ ਹੀ ਸਿੱਖਿਆ ਵਿਭਾਗ ਪੰਜਾਬ ਦੇ ਬਹੁਤ ਸਾਰੇ ਸਰਕਾਰੀ ਸਕੂਲ ਪਹਿਲਾਂ ਹੀ ਜੋ ਹੈ ਉਹ ਅਧਿਆਪਕਾਂ ਦੀ ਘਾਟ ਦੇ ਨਾਲ ਜੂਝ ਰਹੇ ਨੇ ਅਤੇ ਇਸ ਤੋਂ ਉੱਪਰੋਂ ਹੁਣ ਜੋ ਕਈ ਸਰਕਾਰੀ ਟੀਚਰਸ ਕੰਮ ਕਰ ਰਹੇ ਨੇ ਸਕੂਲਾਂ ਦੇ ਵਿੱਚ, ਉਹਨਾਂ ਨੂੰ ਵੀ ਗੈਰ ਵਿੱਦਿਅਕ ਡਿਊਟੀਆਂ ਦੇ ਵਿੱਚ ਜਿਹੜਾ ਹੈਗਾ ਲਗਾਇਆ ਜਾ ਰਿਹਾ ਹੈ, ਜਿੱਦਾਂ ਕਿ ਹੜ੍ਹ ਸੰਬੰਧੀ ਡਿਊਟੀਆਂ ਨੇ, ਇਲੈਕਸ਼ਨ ਦੀਆਂ ਬੀ ਐਲ ਓ ਡਿਊਟੀਆਂ ਨੇ, ਤਾਂ ਇਹਨਾਂ ਸਭ ਲਈ ਵੀ ਜੋ ਹੈ ਉਹ ਅਧਿਆਪਕਾਂ ਨੂੰ ਹੀ ਕੰਮ ਕਰਨੇ ਹੁੰਦੇ ਨੇ ਤੇ ਇਸ ਨਾਲ ਜੋ ਬੱਚਿਆਂ ਦੀ ਪੜ੍ਹਾਈ ਹੈ ਉਸ ਦਾ ਬਹੁਤ ਜ਼ਿਆਦਾ ਜਿਹੜਾ ਹੈਗਾ ਨੁਕਸਾਨ ਹੁੰਦਾ ਹੈਗਾ। ਤਾਂ ਕਰਕੇ D T F ਜਿਹੜਾ ਹੈਗਾ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜਿੰਨੀਆਂ ਵੀ ਖਾਲੀ ਅਸਾਮੀਆਂ ਨੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਭਰ ਕੇ ਤੇ ਸਿੱਖਿਆ ਦੇ ਵਿੱਚ ਜੋ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਘਾਟ ਹੈ ਉਸ ਨੂੰ ਪੂਰਾ ਕੀਤਾ ਜਾਵੇ। ਇਹ ਕੱਲ੍ਹ ਦੀ ਖਬਰ ਹੈ। ਅਧਿਆਪਕਾਂ ਨੂੰ ਤਰਸਦੇ ਸਕੂਲਾਂ ਚੋਂ ਵੱਡੀ ਗਿਣਤੀ ਅਧਿਆਪਕ ਗੈਰ ਵਿੱਦਿਅਕ ਡਿਊਟੀਆਂ ਤੇ ਤੋਰੇ। ਜੀਰਾ ਤਹਿਸੀਲ ਦੇ ਅਧਿਆਪਕਾਂ ਦੀਆਂ ਹੜ੍ਹਾਂ ਸੰਬੰਧੀ ਡਿਊਟੀਆਂ ਰੱਦ ਹੋਣ, D T F ਉਹਨਾਂ ਵੱਲੋਂ ਮੰਗ ਕੀਤੀ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਕਰੀਬ ਕਰੀਬ ਜਿਹੜਾ ਹੈਗਾ ਉਹ ਪੰਦਰਾਂ ਹਜ਼ਾਰ ਤੋਂ ਵਧੇਰੇ ਸਰਕਾਰੀ ਅਧਿਆਪਕ ਪਹਿਲਾਂ ਹੀ ਬੀ ਬੀ ਐਲ ਓ ਦੀਆਂ ਡਿਊਟੀਆਂ ਨਿਭਾ ਰਹੇ ਹਨ। ਹੁਣ ਪੰਜਾਬ ਸਰਕਾਰ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਅਧਿਆਪਕਾਂ ਨੂੰ ਗੈਰ ਵਿੱਦਿਅਕ ਡਿਊਟੀਆਂ ਉੱਤੇ ਭੇਜਣ ਦਾ ਫੈਸਲਾ ਕੀਤਾ ਗਿਆ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਪਹਿਲਾਂ ਸਰਕਾਰ ਵੱਲੋਂ ਅਧਿਆਪਕਾਂ ਨੂੰ ਦਾਖਲਿਆਂ ਤੇ ਵੀ ਕੰਮ ਕਰਨ ਲਈ ਜਿਹੜਾ ਹੈਗਾ ਉਹ ਕਿਹਾ ਗਿਆ ਸੀਗਾ ਕਿ ਵੱਧ ਤੋਂ ਵੱਧ ਜਿਹੜੇ ਦਾਖਲੇ ਹੈ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ, ਉਹ ਕੀਤੇ ਜਾਣ ਅਤੇ ਇਸ ਤੋਂ ਇਲਾਵਾ ਇਸ ਨਾਲ ਜਿਹੜਾ ਹੈਗਾ ਹੈ ਆਉਣ ਵਾਲੇ ਜਿਹੜੀ ਸਾਡੀ ਜਨਰੇਸ਼ਨ ਹੈਗੀ ਹੈ, ਬੱਚੇ ਹੈਗੇ, ਉਹਨਾਂ ਤੇ ਵੀ ਮਾੜਾ ਅਸਰ ਜਿਹੜਾ ਹੈਗਾ ਉਹ ਪੈਂਦਾ ਹੈ। D T F ਜਿਹੜੇ ਆਗੂ ਨੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਹੜ੍ਹਾਂ ਸੰਬੰਧੀ ਜਿਹੜੀਆਂ ਡਿਊਟੀਆਂ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ ਅਤੇ ਵਾਪਸ ਜਿਹੜੇ ਇਹਨਾਂ ਅਧਿਆਪਕਾਂ ਨੂੰ ਗੈਰ ਵਿੱਦਿਅਕ ਡਿਊਟੀਆਂ ਤੋਂ ਹਟਾ ਕੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਪੰਜਾਬ ਦੇ ਸਰਕਾਰੀ ਸਕੂਲ ਪਹਿਲਾਂ ਹੀ ਬਹੁਤ ਸਾਰੀਆਂ ਜੋ ਬਹੁਤ ਕਮੀ ਜਿਹੜੀ ਹੈਗੀ ਹੈ ਅਧਿਆਪਕਾਂ ਦੀ ਉਹਦੇ ਨਾਲ ਜੂਝ ਰਹੇ ਨੇ। ਕ ਕਾਫੀ ਇੱਦਾਂ ਦੇ ਸਕੂਲ ਨੇ ਜਿੱਥੇ ਸਿਰਫ ਇੱਕ ਅਧਿਆਪਕ ਹੀ ਕੰਮ ਕਰ ਰਿਹਾ ਅਤੇ ਅਗਰ ਉਸ ਦੀ ਵੀ ਡਿਊਟੀ ਜਿਹੜੀ ਹੈਗੀ ਹੈ ਉਹ ਆਊਟ ਸਟੇਸ਼ਨ ਤੇ ਲਗਾ ਦਿੱਤੀ ਜਾਊਗੀ ਤਾਂ ਉਹ ਸਕੂਲ ਦੇ ਵਿਦਿਆਰਥੀਆਂ ਦਾ ਜਿਹੜਾ ਹੈਗਾ ਉਹ ਵਿੱਦਿਆ ਦਾ ਨੁਕਸਾਨ ਹੋਵੇਗਾ। ਤਾਂ ਇਹ ਇਨਫੋਰਮੇਸ਼ਨ ਆਈ ਹੈ। ਤਾਂ ਇਹਦੇ ਨਾਲ ਮੈਂ ਕਹਿਣਾ ਚਾਹੁੰਦਾ ਸਰਕਾਰ ਦੇ ਤਰਫ ਤੋਂ ਵੀ ਕਿ ਸਰਕਾਰ ਜਿਹੜੀ ਹੈਗੀ ਹੈ ਉਸ ਨੂੰ ਚਾਹੀਦਾ ਕਿ ਬਹੁਤ ਜਲਦੀ।